ਸ਼ਹੀਦ ਊਧਮ ਸਿੰਘ ਜੀ ਦਾ 86ਵਾਂ ਸ਼ਹੀਦੀ ਦਿਹਾੜਾ ਉੱਘੇ ਸਮਾਜ ਸੇਵਕ ਜਸਵੰਤ ਸਿੰਘ ਮੋਮੀ ਦੇ ਯਤਨ ਸਦਕਾ ਸਰਦਾਰ ਭਗਤ ਸਿੰਘ ਹੈਲਪਿੰਗ ਹੈਂਡ ਸੇਵਾ ਸੁਸਾਇਟੀ ਦੇ ਸਹਿਯੋਗ ਨਾਲ ਤਲਵੰਡੀ ਚੌਧਰੀਆਂ ਵਿਖੇ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਬੱਸ ਅੱਡੇ ਦੇ ਨੇੜੇ ਸ਼ਹੀਦ ਊਧਮ ਸਿੰਘ ਜੀ ਦੇ ਬੁੱਤ ਤੇ ਫੁੱਲ ਮਾਲਾਵਾਂ ਪਾਈਆਂ ਗਈਆਂ। ਸ਼ਹੀਦ ਊਧਮ ਸਿੰਘ ਅਮਰ ਰਹੇ, ਇਨਕਲਾਬ ਜ਼ਿੰਦਾਬਾਦ ਦੇ ਨਾਅਰੇ ਲਗਾਏ ਗਏ। ਸ਼ਹੀਦ ਊਧਮ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਿਆਂ ਸੇਵਾ ਮੁਕਤ ਐਸਡੀਓ ਸੁਖਦੇਵ ਸਿੰਘ ਟਿੱਬਾ ਨੇ ਦੱਸਿਆ ਕਿ ਅਸੀਂ ਉਸ ਮਹਾਨ ਯੋਧਾ ਊਧਮ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਜਿਸ ਨੇ 13 ਅਪ੍ਰੈਲ 19 ਨੂੰ ਜਲਿਆਂਵਾਲੇ ਬਾਗ ਅੰਮ੍ਰਿਤਸਰ ਵਿਖੇ ਗੋਰੀ ਸਰਕਾਰ ਵੱਲੋਂ ਨਿਹੱਥੇ ਦੇਸ਼ ਭਗਤਾਂ ਦੇ ਗੋਲੀਆਂ ਚਲਾਉਣ ਦਾ ਦ੍ਰਿਸ਼ ਆਪਣੀ ਅੱਖਾਂ ਵੇਖਿਆ ਸੀ। ਉਸ ਸਮੇਂ ਊਧਮ ਸਿੰਘ ਦੀ ਉਮਰ ਬਹੁਤ ਛੋਟੀ ਸੀ। ਊਧਮ ਸਿੰਘ ਨੇ ਦੇਸ਼ ਭਗਤਾਂ ਦਾ ਡੁੱਲ੍ਹਿਆ ਖੂਨ ਨੂੰ ਆਪਣੇ ਮੱਥੇ ਤੇ ਲਾਇਆ ਅਤੇ ਇਸ ਦਾ ਬਦਲਾ ਲੈਣ ਦਾ ਇਰਾਦਾ ਦ੍ਰਿੜ ਕਰ ਲਿਆ। ਉਸ ਸਮੇਂ ਤੋਂ ਉਹ ਉਸ ਵੇਲੇ ਦਾ ਜ਼ਾਲਮ ਸਰ ਮਾਈਕਲ ਓਡਵਾਇਰ ਨੂੰ ਲੱਭਣ ਲਈ ਸਰਗਰਮ ਹੋ ਗਿਆ। ਸਰ ਮਾਈਕਲ ਓਡਵਾਇਰ ਲੰਡਨ ਦੇ ਇੱਕ ਕੈਂਗਸਟਨ ਹਾਲ ਵਿੱਚ ਭਾਸ਼ਣ ਦੇ ਰਿਹਾ ਸੀ। ਸ਼ਹੀਦ ਊਧਮ ਸਿੰਘ ਨੇ ਆਪਣੇ ਰਿਵਾਲਵਰ ਨਾਲ ਸਰ ਮਾਈਕਲ ਓਡਵਾਇਰ ਨੂੰ ਗੋਲੀਆਂ ਨਾਲ ਭੁੰਨ ਦਿੱਤਾ। ਸਰਦਾਰ ਊਧਮ ਸਿੰਘ ਨੇ ਆਪਣੀ ਗ੍ਰਿਫਤਾਰੀ ਦਿੱਤੀ। ਗੋਰੀ ਸਰਕਾਰ ਨੇ 31 ਜੁਲਾਈ 1940 ਨੂੰ ਊਧਮ ਸਿੰਘ ਨੂੰ ਫਾਂਸੀ ਦੇ ਕੇ ਸ਼ਹੀਦ ਕਰ ਦਿੱਤਾ। ਜਸਵੰਤ ਸਿੰਘ ਮੋਮੀ ਨੇ ਨਗਰ ਨਿਵਾਸੀ ਅਤੇ ਹੋਰ ਪਤਵੰਤਿਆਂ ਨੂੰ ਜੀ ਆਇਆਂ ਆਖਿਆ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਹੈ?
ਮੈਂ ਸੁਖਦੇਵ ਸਿੰਘ, ਰਿਟਾਇਰ ਐਸਡੀਓ, ਬਿਜਲੀ ਬੋਰਡ, ਪਿੰਡ ਟਿੱਬਾ।
ਅੱਜ ਸ਼ਹੀਦ ਊਧਮ ਸਿੰਘ ਦਾ ਸਮਾਗਮ ਮਨਾ ਰਿਹਾ, ਸ਼ਹੀਦੀ ਦਿਹਾੜਾ ਮਨਾ ਰਿਹਾ ਜੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਦ ਡੁੱਲ੍ਹਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਅੱਜ ਦਾ ਉਹ ਮਹਾਨ ਦਿਨ, ਜਿਸ ਦਿਨ ਸ਼ਹੀਦ ਊਧਮ ਸਿੰਘ ਨੇ 13 ਅਪ੍ਰੈਲ ਸਨ 1919 ਨੂੰ ਉਸ ਸਮੇਂ ਦੀ ਗੋਰੀ ਸਰਕਾਰ ਨੇ ਜੋ ਨਿਹੱਥੇ ਦੇਸ਼ ਭਗਤ ਲੋਕਾਂ ਦੇ ਉੱਤੇ ਤਸ਼ੱਦਦ ਕੀਤਾ ਸੀ ਔਰ ਸੈਂਕੜਿਆਂ ਦੀ ਗਿਣਤੀ ਵਿੱਚ ਸਾਡੇ ਹਿੰਦੁਸਤਾਨ ਦੇ ਦੇਸ਼ ਭਗਤ ਲੋਕ ਜਿਹੜੇ ਆ, ਉਹ ਸ਼ਹੀਦ ਕਰ ਦਿੱਤੇ ਸੀ। ਔਰ ਇਹ ਵਾਕਿਆ ਸ਼ਹੀਦ ਊਧਮ ਸਿੰਘ ਨੇ ਆਪਣੀ ਅੱਖਾਂ ਦੇ ਨਾਲ ਤੱਕਿਆ ਸੀ ਔਰ ਉਸੇ ਦਿਨ ਤੋਂ ਸ਼ਹੀਦਾਂ ਦੇ ਡੁੱਲ੍ਹੇ ਹੋਏ ਖੂਨ ਦੀ ਮਿੱਟੀ ਆਪਣੇ ਮਸਤਕ ਨਾਲ ਲਾ ਕੇ ਇਹ ਗੱਲ ਦੀ ਕਸਮ ਖਾਧੀ ਸੀ ਕਿ ਮੈਂ ਇੱਕ ਨਾ ਇੱਕ ਦਿਨ ਇਸ ਗੋਰੀ ਸਰਕਾਰ ਪਾਸੋਂ ਦੇਸ਼ ਭਗਤ ਦੇ ਡੁੱਲ੍ਹੇ ਹੋਏ ਖੂਨ ਦਾ ਜਿਹੜਾ ਬਦਲਾ ਇੱਕ ਦਿਨ ਜ਼ਰੂਰ ਲੈ ਕੇ ਰਹਾਂਗਾ। ਔਰ ਲਗਾਤਾਰ ਭਗਤ ਨੇ 21 ਸਾਲ ਉਸ ਵੈਰੀ ਜਨਰਲ ਅਡਵਾਇਰ ਦੀ ਜਿਹੜੀ ਆ ਭਾਲ ਕੀਤੀ ਔਰ ਲਗਾਤਾਰ ਇਸ ਭਾਲ ਦੇ ਵਿੱਚ ਲੱਗਾ ਰਿਹਾ ਕਿ ਕਿਸ ਦਿਨ ਉਹਦਾ ਦਿਨ ਆਵੇ ਤਾਂ ਮੈਂ ਉਸ ਜਾਬਰ ਜ਼ੁਲਮ ਦੀ ਜਿਹੜੀ ਸਰਕਾਰ ਸੀ, ਉਹਦੇ ਕੋਲੋਂ ਜਿਹੜਾ ਬਦਲਾ ਲੈ ਸਕਾਂ। ਔਰ ਅਖੀਰ ਦੇ ਵਿੱਚ 21 ਸਾਲਾਂ ਤੋਂ ਬਾਅਦ, 21 ਸਾਲ ਦੇਸ਼ ਭਗਤ ਨੇ ਉਸ ਬਦਲੇ ਦੀ ਅੱਗ ਨੂੰ ਆਪਣੇ ਸੀਨੇ ਦੇ ਵਿੱਚੋਂ ਠੰਡਾ ਨਹੀਂ ਹੋਣ ਦਿੱਤਾ ਔਰ ਲਗਾਤਾਰ ਮੌਕੇ ਦੀ ਭਾਲ ਵਿੱਚ ਰਿਹਾ। ਔਰ ਇੱਕ ਨਾ ਇੱਕ ਦਿਨ ਉਹ ਮੌਕਾ ਜਦੋਂ ਉਹਦੇ ਹੱਥ ਦੇ ਵਿੱਚ ਆਇਆ, ਤਾਂ ਜਿਸ ਵਕਤ ਸਰ ਮਾਈਕਲ ਅਡਵਾਇਰ ਹਿੰਦੁਸਤਾਨ ਦੇ ਲੋਕਾਂ ਦੇ ਪ੍ਰਤੀ ਕੈਕਸਟਨ ਹਾਲ ਦੇ ਵਿੱਚ ਜ਼ਹਿਰ ਉਗਲ ਰਿਹਾ ਸੀ ਔਰ ਹਿੰਦੁਸਤਾਨ ਦੇ ਲੋਕਾਂ ਦੇ ਉੱਤੇ ਕੀਤੇ ਹੋਏ ਤਸ਼ੱਦਦ ਦੀ ਜਿਹੜੀ ਸਾਰੀ ਕਹਾਣੀ ਆ, ਉਹ ਗੋਰੀ ਸਾਮਰਾਜ ਦੇ ਅੱਗੇ ਰੱਖ ਰਿਹਾ ਸੀ, ਤਾਂ ਉਸ ਕੈਕਸਟਨ ਹਾਲ ਦੇ ਵਿੱਚ ਸ਼ਹੀਦ ਊਧਮ ਸਿੰਘ ਵੀ ਹਾਜ਼ਰ ਸੀ। ਔਰ ਜਦੋਂ ਮੌਕਾ ਦੇਖਿਆ ਕਿ ਵੈਰੀ ਜਿਹੜਾ ਉਹ ਦੇਸ਼ ਭਗਤ ਲੋਕਾਂ ਦੇ ਖਿਲਾਫ ਜਿਹੜੀ ਇੰਨੀ ਵੱਡੀ ਪੱਧਰ ਤੇ ਜ਼ਹਿਰ ਉਗਲ ਰਿਹਾ ਹੈ ਔਰ ਸਾਡੇ ਲੋਕਾਂ ਨੂੰ ਬੜੇ ਸ਼ਰਮਨਾਕ ਤਰ੍ਹਾਂ ਦੇ ਜਿਹੜੇ ਸ਼ਬਦਾਂ ਨਾਲ ਸੰਬੋਧਨ ਕਰ ਰਿਹਾ, ਔਰ ਉਸੇ ਵੇਲੇ ਉਹਨੇ ਮੌਕੇ ਦੀ ਭਾਲ ਦੇ ਵਿੱਚ ਔਰ ਮੌਕਾ ਤੱਕਦੇ ਹੋਏ ਜਿਹੜਾ ਆਪਣੀ ਪਿਸਟਲ ਦੇ ਵਿੱਚੋਂ ਪਿਸਟਲ ਕੱਢਿਆ, ਤਾਂ ਸਰ ਮਾਈਕਲ ਅਡਵਾਇਰ ਨੂੰ ਜਿਹੜਾ ਗੋਲੀਆਂ ਦੇ ਨਾਲ ਭੁੰਨ ਦਿੱਤਾ। ਤਾਂ ਇਨਕਲਾਬ ਜ਼ਿੰਦਾਬਾਦ ਦੇ ਨਾਅਰੇ ਲਾ ਕੇ ਆਪਣਾ ਸਾਰਾ ਵਤਨ ਦੇ ਡੁੱਲ੍ਹੇ ਹੋਏ ਖੂਨ ਦਾ ਜਿਹੜਾ ਬਦਲਾ ਸੀ, ਉਹ ਉਸ ਗੋਰੀ ਸਰਕਾਰ ਦੇ ਪਾਸੋਂ ਲਿਆ ਔਰ ਦੇਸ਼ ਭਗਤ ਉੱਥੋਂ ਭੱਜਿਆ ਨਹੀਂ ਔਰ ਉਸੇ ਤਰ੍ਹਾਂ ਅਡੋਲ ਖੜ੍ਹਾ ਰਿਹਾ। ਤਾਂ ਉਸ ਸਮੇਂ ਦੀ ਗੋਰੀ ਸਰਕਾਰ ਨੂੰ ਆਖਿਆ ਕਿ ਹੁਣ ਮੈਂ ਆਪਣੇ ਬਦਲਾ ਜਿਹੜਾ ਲੈ ਲਿਆ, ਹੁਣ ਮੈਨੂੰ ਗ੍ਰਿਫਤਾਰ ਕਰ ਲਓ, ਹੁਣ ਮੈਂ ਉਸ ਦੇਸ਼ ਭਗਤ ਲੋਕਾਂ ਦੇ ਡੁੱਲ੍ਹੇ ਹੋਏ ਖੂਨ ਦਾ ਜਿਹੜਾ ਬਦਲਾ ਲੈ ਚੁੱਕਾ, ਹੁਣ ਮੈਨੂੰ ਕੋਈ ਹਰਜ ਨਹੀਂ, ਮੈਨੂੰ ਜੋ ਵੀ ਬਣਦੀ ਸਜ਼ਾ ਦੇ ਦਿਓ। ਪਰ ਉਸ ਗੋਰੀ ਸਰਕਾਰ ਨੇ ਅੱਜ ਦੇ ਦਿਨ ਦੇ ਉੱਤੇ ਦੇਸ਼ ਭਗਤ ਸਾਡੇ ਮਹਾਨ ਸਪੂਤ ਸਰਦਾਰ ਊਧਮ ਸਿੰਘ ਨੂੰ ਫਾਂਸੀ ਦਾ ਰੱਸੇ ਦੇ ਉੱਤੇ ਚੜ੍ਹਾ ਕੇ ਤਾਂ ਜਿਹੜਾ ਸ਼ਹੀਦ ਕਰ ਦਿੱਤਾ ਗਿਆ। ਔਰ ਅਸੀਂ ਸਮੁੱਚਾ ਹਿੰਦੁਸਤਾਨੀ ਇਸ ਗੱਲ ਲਈ ਗੌਰਵ ਮਹਿਸੂਸ ਕਰਦੇ ਹਾਂ ਕਿ ਹਿੰਦੁਸਤਾਨ ਦੇ ਲੋਕਾਂ ਦੇ ਵਿੱਚ ਅਣਖ ਤੇ ਗੈਰਤ ਅਜੇ ਮਰੀ ਨਹੀਂ, ਇਹ ਜਾਬਰ ਤੇ ਜ਼ੁਲਮ ਦੇ ਅੱਗੇ ਕਦੀ ਝੁਕੇ ਨਹੀਂ। ਔਰ ਆਉਣ ਵਾਲੇ ਸਮੇਂ 'ਚ ਜੇ ਕਿਸੇ ਵੀ ਸਰਕਾਰ ਵੱਲੋਂ ਹਿੰਦੁਸਤਾਨੀ ਲੋਕਾਂ ਦੇ ਉੱਤੇ ਜ਼ਬਰ ਕੀਤਾ ਜਾਂਦਾ ਤਾਂ ਇਹਦਾ ਬਦਲਾ ਜਿਹੜਾ ਉਹ ਲੈਣ ਦੇ ਸਮਰੱਥ ਆ। ਸੋ ਇੱਕ ਵਾਰ ਮੈਂ ਫਿਰ ਅੱਜ ਦੇ ਇਸ ਮਹਾਨ ਦਿਨ ਦੇ ਉੱਤੇ ਉਸ ਮਹਾਨ ਦੇਸ਼ ਭਗਤ ਨੂੰ ਸਲੂਟ ਕਰਦਾ।